ਲਓ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਲਓ ਜੀ, ਅੱਜ ਆਏ ਵੇ ਆਪਾਂ ਇੱਧਰ ਇੱਕ ਬੰਦੇ ਕੋਲ ਨਾ, ਜਿਹਦਾ ਨਾਮ ਹੈ ਸਦਾਗਰ ਸਿੰਘ।
ਚਾਚਾ।
ਇਹਨੂੰ ਸਾਡਾ ਚਾਚਾ ਹੀ ਹੈ ਇਹ, ਤੇ ਇਹਨੇ ਰੱਖੇ ਵੇ ਆ ਜੀ ਕੁੱਤੇ। ਦੇਖੋ, ਇੱਕ ਥੱਲੇ ਸੁੱਤਾ ਪਿਆ ਏ,
ਡਾਲਰ।
ਇੱਕ ਦੀ ਟ੍ਰੇਨਿੰਗ ਚੱਲ ਰਹੀ ਹੈ।
ਡਾਲਰ।
ਇੱਕ ਦੀ ਟ੍ਰੇਨਿੰਗ ਚੱਲ ਰਹੀ ਹੈ, ਕੁੱਤੇ ਨੂੰ ਅਕਲ ਸਿਖਾ ਰਹੇ ਆ।
ਅੱਲਾ।
ਜੇ ਕੋਈ ਤੁਹਾਡਾ ਕੁੱਤਾ ਕੋਈ ਚਾਹੁੰਦਾ ਹੈ ਵੀ ਅਸੀਂ ਸਾਡੇ ਕੁੱਤੇ ਨੂੰ ਅਕਲ ਨਹੀਂ ਹੈ, ਠੀਕ ਹੈ, ਤੇ ਤੁਸੀਂ ਅਕਲ ਸਿਖਾਉਣੀ ਹੈ ਕੁੱਤੇ ਨੂੰ, ਹੈਲੋ ਕਰਨੀ ਸਿਖਾਉਣੀ ਹੈ, ਤਾਂ ਤੁਸੀਂ ਇਹਦੇ ਕੋਲ ਛੱਡ ਸਕਦੇ ਹੋ।
ਸੈਕਿੰਡ। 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 ਸੈਕਿੰਡ।
ਲੈ ਵੀ ਚਾਚੇ, ਦੱਸ ਫਿਰ ਵੀ ਤੂੰ ਕੁੱਤਿਆਂ ਨੂੰ ਕਿਆ ਕਿਆ ਸਿਖਾਉਂਦਾ ਹੈ ਵੀ?
ਬੈਠਣਾ, ਉੱਠਣਾ।
ਹਾਂ, ਬੈਠਣਾ ਉੱਠਣਾ, ਹੋਰ ਵੀ ਕਿੰਨੇ ਹਜ਼ਾਰ ਰੁਪਈਆ ਤੇਰੀ ਫੀਸ ਹੈ ਮਹੀਨੇ ਦੀ?
ਚੀਜ਼ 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 ਚੱਕ ਕੇ ਲੈਣੀ।
ਅੱਛਾ, ਚੀਜ਼ ਚੱਕ ਕੇ ਲੈ ਕੇ ਆਉਣੀ, ਚਾਹੇ ਵੀ ਬਾਹਰ ਕਿਸੇ ਨੇ ਬੰਬ ਸਿੱਟਿਆ ਵਾ ਹੋਵੇ, ਉਹ ਕੁੱਤਾ ਘਰ ਨੂੰ ਚੱਕ ਕੇ ਲੈ ਕੇ ਆਊਗਾ ਤੁਹਾਡੇ, ਠੀਕ ਹੈ। ਹੋਰ ਹੈਲੋ ਕਰਨੀ। ਬਾਕੀ ਜੇ
ਸੈਕਿੰਡ ਕਰੋ, ਸੈਕਿੰਡ ਕਰੋ।
ਦੇਖੋ, ਗੱਲ ਸੁਣ ਕੁੱਤੀਏ, ਤੂੰ ਤਾਂ ਬੇਇੱਜ਼ਤੀ ਕਰਵਾ ਰਹੀ ਲੈਬ ਦੇ ਵਿੱਚ ਹੈ।
ਵਿਸ਼ੂ, ਵਿਸ਼ੂ,
ਤੈਨੂੰ 2 ਮਹੀਨੇ ਹੋ ਗਏ ਇਹਨੂੰ ਅਕਲ ਸਿਖਾਉਂਦੀ ਨੂੰ।
ਸੈਕਿੰਡ ਕਰ ਲਓ, ਸੈਕਿੰਡ ਕਰੋ।
ਹਾਂ, ਨਾ ਨਾ, ਸਿੱਖਦੀ ਆ ਬਸ, ਇੱਕ ਅੱਧਾ ਚਪੇੜਾ ਲਾਉਣਾ ਪੈਂਦਾ ਬਸ ਕੁੱਤੇ ਤੇ, ਤੇ ਤੁਸੀਂ ਤਾਂ ਜਦੇ ਕੁੱਤਾ ਤੁਹਾਡੇ ਨਾਲ ਹੈਲੋ ਕਰੂੰਗਾ।
ਆਪ ਖੜੋ,
ਦੇਖੋ, ਤੁਹਾਨੂੰ ਦਿਖਾਉਂਦੇ ਵੀ ਕਿਵੇਂ ਕੁੱਤਾ ਕਹਿਣਾ ਮੰਨਦਾ।
ਖੜੋ, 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 ਖੜੋ।
ਖੜੀ ਹੋ ਜਾ,
ਆਪ ਹੋ ਜਾਓ, ਆਪ
ਅੱਪ ਹੋ ਜਾ, ਅੱਪ,
ਆ ਜਾਓ,
ਸਟੈਂਡ ਅਪ।
ਆ ਜਾਓ, ਖੜੇ ਹੋ।
ਇਹ ਤਾਂ ਚੱਕ ਕੇ ਖੜੀ ਕਰਨੀ ਪੈਣੀ ਲੱਗਦਾ ਹੈ।
ਨਹੀਂ ਨਹੀਂ ਬਈ, ਉਹ ਲਗਾ ਕੇ ਨਾ ਖੜੇ, ਖੜਾ ਹੋ ਪੁੱਤ, ਆਪ ਹੋ ਜਾਓ।
ਲੈ ਵੀ ਇਹ ਕੁੱਤੀ ਤਾਂ ਖੜੀ ਹੋਈ ਨਹੀਂ ਹੈ
ਲੰਬੀ ਹੈ।
ਅੱਜ, ਇਹਦਾ ਮੂਡ ਨਹੀਂ ਤਾਂ ਖੜੀ ਹੋਣੇ ਦਾ, ਥੱਕੀ ਵੀ ਹੈ ਕੁੱਤੀ ਇਹ ਹੈਂ।
ਅੱਜ ਵਿਆਹ ਕਰ ਰੱਖਿਆ, ਅੱਜ ਵਿਆਹ ਕਰ ਲਿਆ
ਅੱਛਾ, ਤਾਂ ਹੀ ਫਿਰ ਹੈ। ਚਲੋ, ਜੇ ਕੋਈ ਸਿਖਾਉਣਾ ਚਾਹੁੰਦਾ ਤਾਂ 5000 ਰੁਪਈਆ ਮਹੀਨੇ ਦੀ ਲੈਂਦਾ ਬਈ ਫੀਸ ਇਹ। ਬਾਕੀ ਜੇ ਕੁੱਤਾ ਘਰਾਂ ਜਾ ਕੇ ਤੁਹਾਨੂੰ ਵੱਢੇ, ਉਹ ਗੱਲ ਅਲੱਗ ਹੈ, ਪਰ ਹੈਲੋ ਕਰਨੀ ਸਿਖਾ ਦਿੰਦੇ ਆ। ਉੱਠਣਾ ਬੈਠਣਾ ਤੁਸੀਂ ਦੇਖ ਹੀ ਚੁੱਕੇ ਵੀ ਕੁੱਤੇ ਕਿੰਨਾ ਕੁ ਸਿੱਖ ਗਏ ਇਹ। ਇੱਕ ਥੱਲੇ ਪਿਆ ਏ। ਇਹ ਚਾਚੇ, ਕਿਆ ਕਹਿੰਦੀ ਹੈ ਕੁੱਤੀ ਤੈਨੂੰ ਇਹ? ਹੈਂ, ਕਹਿ ਰਹੀ ਹੈ ਕੁਝ ਵੀ ਮੈਨੂੰ ਘੁਮਾ ਕੇ ਲੈ ਕੇ ਆ।
ਹੈ ਨਾ, ਹੈ ਨਾ। ਉਹ ਬੇਚਾਰਾ ਆਰਾਮ ਕਰਦਾ, ਮੈਂ ਉਸ ਕਰਕੇ ਨਹੀਂ ਉੱਠਦਾ ਹੁੰਦਾ, ਨਹੀਂ ਤਾਂ ਇਹਨਾਂ ਮਿੰਟ ਲਾਣਾ ਛਾਲ ਮਾਰ ਕੇ ਮੇਰੇ ਬਾਰੇ।
ਹੂੰ ਆ ਦੂਏ ਕੁੱਤੇ ਨੇ ਫਿਰ ਨਾਲੇ ਜਾਣਾ।
ਲਓ ਜੀ, ਇਹ ਆ ਲੈਬਰਾ ਕੁੱਤੇ। ਤੁਹਾਨੂੰ ਅੱਜ ਲੈਬਰਾ ਕੁੱਤੇ ਦਿਖਾਤੇ ਆ ਤੇ ਹੋਰ ਕਿਸੇ ਦਿਨ ਲੰਡਰ ਕੁੱਤੇ ਵੀ ਦਿਖਾਉਂਗੇ। ਜੇ ਕਿਸੇ ਨੇ ਕੁੱਤਾ ਛੱਡ ਕੇ ਜਾਣਾ ਤਾਂ ਛੱਡ ਜਿਓ ਉਰੇ। ਬਈ ਇੱਕ ਚੀਜ਼ ਦੀ ਜਾਣੀ ਕਿ ਅਸੀਂ ਗਾਰੰਟੀ ਲੈਂਦੇ ਆ ਵੀ ਹਾਂ ਅਸੀਂ ਵੀ ਤੁਹਾਡਾ ਕੁੱਤਾ ਬੰਦਾ ਵੇਚੂਗਾ ਨਹੀਂ ਬਸ ਇਹ।
ਹਫ਼ਤੇ ਬਾਅਦ ਮਿਲਦਾ ਨਹੀਂ। ਹਫ਼ਤੇ ਬਾਅਦ ਵਿਕਿਆ ਮਿਲੂਗਾ।
ਹੈਂ, ਹਫ਼ਤੇ ਬਾਅਦ। ਹਾਂ, ਜੇ ਤੁਸੀਂ ਵੇਚਣਾ ਹੈ ਔਰ ਤੇ ਜ਼ਿਆਦਾ ਰੇਟ ਨਾਲ ਖਰੀਦ ਵੀ ਲੈਂਦੇ ਆ ਇਹਦੇ ਕੁੱਤੇ। ਚਲੋ ਚੋਰੀ ਹੋ ਗਿਆ ਕੁੱਤਾ ਹੋਗਾ ਲੱਗ ਗਿਆ ਹੈ ਨਾ, ਪਰ ਇਹ ਬੰਦਾ ਆਪ ਕੁੱਤਾ ਕਿਸੇ ਦਾ ਕੋਈ ਨਹੀਂ ਅੱਜ ਤੱਕ ਨਾ ਇਹਨੇ ਚੋਰੀ ਚੱਕ ਕੇ ਵੇਚਿਆ। ਇਹ ਦੇਖੋ ਵੀ ਕੁੱਤੇ ਆਰਾਮ ਕਰ ਰਹੇ ਆ।
ਅੱਜ ਤਾਂ 9 ਵਜੇ ਹੈਂ।